ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਜੋ ਆਪਾਂ ਦੁਨਿਆਵੀ ਪਖੰਡ ਕਰਕੇ ਮੂਰਖ ਕਿਸ ਦਾ ਬਣਾ ਰਹੇ ਹਾਂ, ਰੱਬ ਦਾ ਜਾਂ ਆਪਣਾ? ਕਿਉਂਕਿ ਜੇ ਆਪਾਂ ਪਿਆਰ ਨਾਲ ਮੰਨੀਏ, ਸਮਝੀਏ, ਰੱਬ ਦਾ ਸਭ ਕੁਝ ਵੇਖ ਰਿਹਾ, ਉਹਨੂੰ ਸਭ ਕੁਝ ਪਤਾ ਹੈ, ਫਿਰ ਆਪਾਂ ਨੂੰ ਇਹ ਸਮਝਣਾ ਹੋਏਗਾ ਵੀ ਜੋ ਵੀ ਆਪਾਂ ਕਰ ਰਹੇ ਹਾਂ, ਵੀ ਇਹਦੇ ਵਿੱਚ ਇਹ ਕੀ ਸਾਡਾ ਮਕਸਦ ਹੈ ਜਾਂ ਕਿਸ ਦਾ ਮੂਰਖ ਬਣਾ ਰਹੇ ਹਾਂ, ਇਹ ਸਾਨੂੰ ਆਪਾਂ ਨੂੰ ਸਮਝਣਾ ਪਏਗਾ।
ਹਾਂ ਵੀ ਵੀ ਆਪਾਂ ਜੋ ਵੀ ਰੱਬ ਦੇ ਨਾਮ 'ਤੇ ਕਰਦੇ ਹਾਂ ਜੀ, ਉਹ ਅਸੀਂ ਸਾ- ਸਾਨੂੰ ਤਾਂ ਸਾ- ਅੰਦਰ ਖੁਦ ਪਤਾ ਹੀ ਹੈ ਵੀ ਅਸੀਂ ਕਿਸ ਤਰ੍ਹਾਂ ਮੰਨ ਰਹੇ ਹਾਂ, ਵੀ ਅਸੀਂ ਰੱਬ ਨੂੰ ਪਿਆਰ ਵਿੱਚ ਭਿੱਜ ਕੇ ਇਮਾਨਦਾਰੀ ਨਾਲ ਫੇਰ ਮੰਨ ਰਹੇ ਹਾਂ ਜਾਂ ਸਿਰਫ ਮਤਲਬ ਵਾਸਤੇ ਹੈ, ਕਿੱਦਾਂ ਮੰਨ ਰਹੇ ਹਾਂ। ਵੀ ਇਸ ਚੀਜ਼ ਦੀ ਸਾਡੇ ਅੰਦਰ ਤਾਂ ਸਾਨੂੰ ਤਾਂ ਪਤਾ ਹੀ ਹੈ ਜੀ, ਬਾਹਰ ਨਾ ਕਿਸੇ ਨੂੰ ਪਤਾ ਹੋਵੇ, ਬਾਹਰ ਬੰਦਿਆਂ ਨੂੰ ਵੀ ਹਾਂ ਇਹ ਕੀ ਵੀ ਕਿਹਦੀ ਅੰਦਰੋਂ ਕੀ ਭਾਵਨਾ ਹੈ। ਪਰ ਸਾਨੂੰ ਵੀ ਪਤਾ ਹੈ ਤੇ ਰੱਬ ਨੂੰ ਵੀ ਪਤਾ ਹੈ ਵੀ ਇਹ ਸਾਡੀ ਕੀ ਭਾਵਨਾ ਹੈ। ਵੀ ਜੇ ਸਾਡੀ ਤੋਂ ਪਿਆਰ ਵਿੱਚ ਭਿੱਜੀ ਹੋਈ ਭਾਵਨਾ ਫਿਰ ਤਾਂ ਠੀਕ ਹੈ, ਨਹੀਂ ਰੱਬ ਤੋਂ ਥੋੜ੍ਹੀ ਲੁਕੋ ਹੈ ਵੀ ਆਪਾਂ ਵੀ ਪਖੰਡ ਕਰ ਰਹੇ ਹਾਂ ਵੀ ਜਿਹੜਾ ਕੋਈ।
ਹਾਂ, ਕਿਉਂਕਿ ਦੇਖੋ ਆਪਾਂ ਨਾ ਜੇ ਸੋਚੀਏ ਸਮਝੀਏ ਵੀ ਕੋਈ ਵੀ ਲਾ ਲਓ ਹਨਾ, ਕੋਈ ਮਾੜਾ ਕਰਮ ਲਾ ਲਓ, ਵੀ ਉਹਦੇ ਬਾਰੇ ਕਿਹੜੇ ਮਨੁੱਖ ਨੂੰ ਨਹੀਂ ਪਤਾ ਵੀ ਇਹ ਚੰਗਾ ਕਰਮ ਹੈ ਜਾਂ ਮਾੜਾ ਹਨਾ। ਫਿਰ ਵੀ ਆਪਾਂ ਕਰਦੇ ਹਾਂ, ਕਿਹਤੋਂ ਚਲਾਕੀ ਕਰਕੇ ਵੀ ਉਹ ਨਹੀਂ ਦੇਖ ਰਿਹਾ ਹਨਾ, ਫਿਰ ਆਪਾਂ ਉਹਨੂੰ ਮੰਨਦੇ ਵੀ ਹਾਂ, ਕਿਉਂਕਿ ਉਹ ਅੱਜ ਤੱਕ ਵੇਖਿਆ ਤਾਂ ਹੈ ਨਹੀਂ ਕਿਸੇ ਨੇ। ਠੀਕ ਹੈ, ਉਹਨੂੰ ਮਹਿਸੂਸ ਕਰਕੇ ਮੰਨ ਰਹੇ ਹਾਂ ਵੀ ਰੱਬ ਹੈ, ਤਾਂ ਉਹ ਦੇਖਦਾ ਤਾਂ ਹੋਏਗਾ ਨਾ। ਉਹ ਆਪਾਂ ਨੂੰ ਸਮਝਣਾ ਪਏਗਾ ਵੀ।
ਹਾਂ, ਵੀ ਜੇ ਅਸੀਂ ਰੱਬ ਨੂੰ ਸਮਝ ਕੇ ਅਕਲ ਨਾਲ ਮੰਨਣਾ ਸ਼ੁਰੂ ਕੀਤਾ ਫਿਰ ਤਾਂ ਠੀਕ ਹੈ, ਵੀ ਹਾਂ ਸਾਨੂੰ ਪਤਾ ਵੀ ਕਿੰਨੀ ਕੁ ਰੱਬ ਦਾ ਵੀ ਕਿੱਥੋਂ ਕੰਸੈਪਟ ਆਇਆ, ਕੀ ਹੈ ਕੀ ਨਹੀਂ। ਪਰ ਜੇ ਆਪਾਂ ਸਿਰਫ ਬੱਧਾ ਚੱਟੀ ਜੋ ਸ- ਸਿਰਫ ਬਚਪਨ ਤੋਂ ਸਿੱਖ ਲਿਆ, ਬਸ ਉੱਦਾਂ ਹੀ ਕਰੀ ਜਾ ਰਹੇ ਹਾਂ, ਸਾਨੂੰ ਅੰਦਰ ਦੀ ਕੋਈ ਰੱਬ ਬਾਰੇ ਵੀ ਅੰਦਰ ਕੋਈ ਗਿਆਨ ਨਹੀਂ ਹੈ ਵੀ ਕਿ ਵੀ ਕਿੱਦਾਂ ਮੰਨਣਾ, ਕਿੱਦਾਂ ਨਹੀਂ, ਕੀ ਰੱਬ ਚਾਹੇਗਾ। ਫਿਰ ਰੱਬ ਨੂੰ ਕਿਆ ਪਤਾ ਨਹੀਂ ਵੀ ਇਹ ਸਿਰਫ ਇਹ ਦਿਖਾਵਾ ਕਰ ਰਿਹਾ, ਇਹਨੂੰ ਅੰਦਰ ਕੋਈ ਮੇਰੇ ਬਾਰੇ ਕੋਈ ਗਿਆਨ, ਕੋਈ ਨੌਲੇਜ ਨਹੀਂ ਹੈ ਇਹਨੂੰ।
ਹਾਂ, ਕਿਉਂਕਿ ਦੇਖੋ ਆਪਾਂ ਜਿੱਦਾਂ ਪੜ੍ਹਦੇ ਹਾਂ ਨਾ, ਬੱਧਾ ਚੱਟੀ ਜੋ ਕਰੇ, ਨਾ ਗੁਣ ਨਾ ਉਪਕਾਰ। ਵੀ ਬੱਧਾ ਚੱਟੀ ਲਾ ਲਓ, ਵੀ ਜਿੱਦਾਂ ਕੋਈ ਵੀ ਲਾ ਲਓ ਹਨਾ, ਵੀ ਪਖੰਡ ਲਾ ਲਓ।
ਬਸ ਵੀ ਹਾਂ, ਰੀਤੋ ਰੀਤ ਜਿਹੜਾ ਕੰਮ ਕਰੀ ਜਾ ਰਹੇ ਬਸ ਵੀ ਦੇਖੋ ਦੇਖ ਆ।
ਹਾਂ, ਜੋ ਆਪਾਂ ਨੂੰ ਬਚਪਨ ਤੋਂ ਜਾਂ ਕਿਸੇ ਤੋਂ ਹਨਾ ਜਿੱਦਾਂ ਹੀ ਸਿਖਾਤਾ ਆਪਣੇ, ਯਾਨੀ ਕਿ ਆਪਣਾ ਦਿਮਾਗ ਨਹੀਂ ਵਰਤਿਆ ਹਨਾ, ਆਪ ਨਹੀਂ ਪਹਿਲ ਕੀਤੀ ਕਦੇ ਵੀ, ਵੀ ਦੂਜੇ ਦਾ ਦੱਸਿਆ ਹੋਇਆ ਆਪਾਂ ਚੱਲ ਰਹੇ ਹਾਂ ਨਾ, ਵੀ ਉਹਦਾ ਨਾ ਕੋਈ ਗੁਣ ਹੈ ਨਾ ਕੋਈ ਉਪਕਾਰ ਹੈ।
ਹਾਂ। ਹਾਂ, ਨਾ ਉਹਦਾ ਵੀ ਇੱਕ ਅੰਦਰੋਂ ਆਪਣਾ ਵੀ ਜਿਹੜੀ ਚੀਜ਼ ਸਿੱਖ ਕੇ ਕੋਈ ਗੁਣ ਬਣਨਾ, ਉਹ ਵੀ ਨਹੀਂ ਬਣਨਾ, ਕਿ ਆਪਾਂ ਬਸ ਸਿਰਫ ਕਰ ਰਹੇ ਹਾਂ, ਰਿਪੀਟ ਕਰ ਰਹੇ ਹਾਂ। ਵੀ ਜਿੱਦਾਂ ਕੋਲੂ 'ਚ ਇੱਕ ਬਲਦ ਨੂੰ ਬੰਨ੍ਹਦੇ ਆ, ਬਸ ਉਹ ਇੱਕ ਜਗ੍ਹਾ ਘੁੰਮੀ ਜਾ ਰਿਹਾ ਵਾਰ-ਵਾਰ, ਉਹਨੂੰ ਕੁਛ ਨਹੀਂ ਪਤਾ ਵੀ ਮੇਰਾ ਕੁਛ ਬਣ ਰਿਹਾ ਨਹੀਂ ਬਣ ਰਿਹਾ, ਬਸ ਉਹ ਘੁੰਮਣ ਲੱਗਿਆ ਹੋਇਆ ਇੱਕ ਚੱਕੀ ਦਾ। ਉਹੀ ਕੰਮ ਸਾਡੇ ਮਨੁੱਖ ਦਾ ਵੀ ਅਸੀਂ ਬਸ ਕਰੀ ਜਾ ਰਹੇ ਹਾਂ, ਸਾਨੂੰ ਪਤਾ ਨਹੀਂ ਉਹਦਾ ਵੀ ਇਸ ਚੀਜ਼ ਦਾ ਕੋਈ ਫਾਇਦਾ ਹੋ ਰਿਹਾ ਸਾਨੂੰ ਹੋ ਰਿਹਾ, ਸਮਾਜ ਨੂੰ ਹੋ ਰਿਹਾ ਕਿ ਨਹੀਂ ਹੋ ਰਿਹਾ।
ਹਾਂ, ਕਿਉਂਕਿ ਦੇਖਿਆ ਆਪਾਂ ਨੇ ਮੰਨ ਲਓ ਚੁਰਾਸੀ ਲੱਖ ਜੂਨਾਂ, ਚਲੋ ਆਪਾਂ ਮੰਨਦੇ ਹਾਂ ਨਾ, ਕਹਿੰਦੇ ਹਾਂ ਵੀ ਉਹਦੇ ਵਿੱਚ ਜਿਹੜੀ ਉੱਤਮ ਜੂਨ ਹੈ ਹਨਾ, ਸਰਦਾਰੀ ਹੈ, ਉਹ ਇੱਕ ਮਨੁੱਖ ਜੂਨ ਨੂੰ ਹੈ। ਉਹ ਕਿਉਂ ਹੈ? ਵੀ ਇਹ ਸਮਝ ਸਕੇ, ਇਹਦੇ ਕੋਲ ਦਿਮਾਗ ਹੈ, ਆਪ ਤੇ ਸਮਾਜ ਨੂੰ ਸੋਹਣੇ ਪਾਸੇ ਲਿਜਾ ਸਕੇ।
ਹਾਂ ਵੀ ਜੇ ਆਪਾਂ ਹੁਣ ਰੱਬ ਦਾ ਵੀ ਦੇਖੀਏ ਵੀ ਰੱਬ ਨੇ ਆਪਣਾ ਕੋਈ ਸਬੂਤ ਨਹੀਂ ਦਿੱਤਾ ਵੀ ਹਾਂ ਸਿੱਧਾ ਆਪਾਂ ਨੂੰ ਡਾਇਰੈਕਟ ਆਪਾਂ ਨੂੰ ਪਤਾ ਨਹੀਂ ਵੀ ਕਿਤੇ ਦਿਖਦਾ ਨਹੀਂ ਹੈ, ਤਾਂ ਰੱਬ ਨੂੰ ਕਿਆ ਪਤਾ ਨਹੀਂ ਹੈ ਵੀ ਹਾਂ ਇਹਨੂੰ ਮੈਂ ਸਿੱਧਾ ਕੋਈ ਆਪਣਾ ਸਬੂਤ ਨਹੀਂ ਛੱਡਿਆ, ਤਾਂ ਬੰਦਾ ਉਹਦੇ ਕੁਐਸਚਨ ਵੀ ਕਰ ਸਕਦਾ ਵੀ ਸਾਨੂੰ ਦਿਖਦਾ ਨਹੀਂ ਹੈ। ਰੱਬ ਜੇ ਚਾਹੁੰਦਾ ਹੁੰਦਾ, ਜੇ ਸਾਹਮਣੇ ਦਿਖਦਾ ਫਿਰ ਤਾਂ ਕਹਿੰਦਾ ਵੀ ਉਹਨੂੰ ਮੰਨਣਾ ਆਪਾਂ ਪੂਰੀ ਇਮਾਨਦਾਰੀ ਨਾਲ ਉਨਾ ਕੁ ਮੰਨੀਏ ਜਿੰਨਾ ਸਾਨੂੰ ਗਿਆਨ ਹੈ, ਜਿਹਨੀ ਸਾਡੇ ਕੋਲ ਸਮਝ ਦਿਖ ਰਿਹਾ ਵੀ ਹਾਂ ਇੰਨਾ ਕੁ ਆਪਾਂ ਕਰ ਸਕਦੇ ਹਾਂ। ਉਹ ਤੋਂ ਜੇ ਜ਼ਿਆਦਾ ਦਿਖਾਵਾ ਕਰਾਂਗੇ ਤਾਂ ਰੱਬ ਤੋਂ ਥੋੜ੍ਹੀ ਲੁਕੋਆ ਵੀ ਇਹ ਪਖੰਡ ਹੋ ਰਿਹਾ ਇਹ।
ਹਾਂ, ਕਿਉਂਕਿ ਦੇਖੋ ਵੀਰੇ, ਮੰਨਣਾ ਪੈਣਾ ਇਮਾਨਦਾਰੀ ਨਾਲ, ਠੀਕ ਹੈ, ਉਹ ਦੇਖ ਰਿਹਾ ਪਲ ਪਲ ਦਾ, ਹੈ ਨਾ। ਲਾ ਲਓ ਵੀ ਜਿੱਦਾਂ ਆਪਾਂ ਮੰਨਦੇ ਹਾਂ ਵੀ ਲੇਖਾ, ਯਾਨੀ ਕਿ ਹੈ ਨਾ, ਸਭ ਕੁਛ ਇੱਥੇ ਹੀ ਹੈ, ਇੱਥੇ ਹੀ ਦੇ ਕੇ ਜਾਣਾ ਪੈਣਾ। ਨਾ ਆਪਾਂ ਚਲਾਕੀ ਕਰੀਏ, ਠੀਕ ਹੈ ਜੀ, ਨਾ ਆਪਣਾ ਨੁਕਸਾਨ, ਨਾ ਸਮਾਜ ਦਾ ਨੁਕਸਾਨ ਕਰੀਏ, ਇਮਾਨਦਾਰੀ 'ਤੇ ਚੱਲੀਏ, ਉਹਨੂੰ ਮੰਨੀਏ, ਸਮਝੀਏ, ਜੀਵਨ ਵਧੀਆ ਬਣਾਈਏ।
ਹਾਂ, ਜਿਹੜਾ ਵੀ ਰੱਬ ਦਾ ਆਪਾਂ ਦੇਖਦੇ ਹਾਂ ਜੀ ਵੀ ਜਿਹੜਾ ਬੱਦਾ ਝੱਟੀ ਕਹਿੰਦੇ ਆ ਵੀ ਹਾਂ ਇੱਕ ਪਰੰਪਰਾਵਾਦੀ, ਸਿਰਫ ਆਪਾਂ ਜੋ ਪਿੱਛੋਂ ਸਾਨੂੰ ਸਿਖਾਤੇ ਆ ਜੀ ਬਚਪਨ ਤੋਂ, ਬਸ ਉਹ ਚੱਲ ਰਿਹਾ ਦਿਮਾਗ ਦੇ। ਆਪਾਂ ਕਦੇ ਆਪ ਨਹੀਂ ਉਸ ਚੀਜ਼ ਬਾਰੇ ਖੋਜ ਕੀਤੀ ਵੀ ਉਸ ਚੀਜ਼ ਨੂੰ ਸਮਝਿਆ ਕਦੇ ਦਿਮਾਗ ਲਗਾ ਕੇ ਵੀ ਹਾਂ ਇਹਦਾ ਕੀ ਹੈ, ਨੁਕਸਾਨ ਹੋ ਰਿਹਾ, ਕੀ ਫਾਇਦਾ ਹੋ ਰਿਹਾ। ਵੀ ਜੇ ਉਹ ਚੀਜ਼ ਦਾ ਪਤਾ ਹੀ ਨਹੀਂ ਸਾਨੂੰ, ਫਿਰ ਰੱਬ ਤੋਂ ਪੜਦਾ ਥੋੜ੍ਹੀ ਹੋਏਗਾ ਰੱਬ ਨੂੰ ਵੀ ਹਾਂ ਇਹ ਸਿਰਫ ਇੱਕ ਇਹਨਾਂ ਦੇ ਦਿਮਾਗ 'ਚ ਬਚਪਨ ਦੇ ਤੇ ਫੀਡ ਕਰਦੇ ਇਹਨਾਂ ਦੇ ਭਰਤੇ ਦਿਮਾਗ 'ਚ, ਬਸ ਇਹ ਉੱਦਾਂ ਹੀ ਕਰਨ ਲੱਗੇ ਹੋਏ। ਇਹਨਾਂ ਨੂੰ ਜਿਹੜੀ ਮਨੁੱਖ ਦੀ ਸਮਝ ਹੈ ਵੀ ਉਹ ਨਹੀਂ ਇਹਨਾਂ ਨੂੰ ਪਤਾ ਵੀ ਇਹ ਇਸ ਇਹਦੇ ਨਾਲ ਕੀ ਫਾਇਦਾ ਹੋ ਰਿਹਾ, ਕੀ ਨੁਕਸਾਨ ਹੋ ਰਿਹਾ।
ਹਾਂ, ਕਿਉਂਕਿ ਨਾ ਦੇਖੋ, ਰੱਬ ਨੂੰ ਮੰਨਣਾ ਜਾਂ ਨਾ ਮੰਨਣਾ ਇਹ ਸਾਡੀ ਮਰਜ਼ੀ ਹੈ। ਯਾਨੀ ਕਿ ਮੰਨਣ ਦਾ ਕੀ ਹੈ ਨਾ ਵੀ ਚਲੋ ਮੰਨ ਲਈਏ ਆਪਾਂ ਕੋਈ ਬੰਦਾ ਮੰਨਦਾ ਹੋਵੇ, ਉਹ ਬੰਦਾ ਉਹ ਤੇ ਪਤਾ ਲੱਗ ਜਾਂਦਾ ਵੀ ਵੀ ਕਿਸੇ ਨਾਲ ਇਹ ਧੋਖਾ ਹੈ ਨਾ ਵੀ ਕੋਈ ਨਹੀਂ ਕਰ ਰਿਹਾ। ਉਹ ਬੰਦਾ ਆਪਾਂ ਨੂੰ ਇੱਦਾਂ ਹੀ ਲੱਗਦਾ ਵੀ ਇਮਾਨਦਾਰ, ਯਾਨੀ ਕਿ ਰੱਬ ਬਰਾਬਰ ਬੰ ਬੰਦਾ ਹੈ।
ਹਾਂ ਵੀ ਜੇ ਰੱਬ ਨੂੰ ਮੰਨਣਾ ਤਾਂ ਕੋਈ ਉਹਨੂੰ ਡਰ ਵੀ ਤਾਂ ਰੱਖਣਾ ਪਏਗਾ ਨਾ ਵੀ ਹਾਂ ਜੇ ਰੱਬ ਤੇ ਹੈਗਾ ਹੈ ਤਾਂ ਮੈਂ ਕਿਸੇ ਜਿੰਨਾ ਵੀ ਹੋ ਸਕਾਂ ਵੀ ਗਲਤ ਜਿਹੜੇ ਚੀਜ਼ ਪਤਾ ਵੀ ਰੱਬ ਨੂੰ ਨਹੀਂ ਪਸੰਦ ਆਊਗੀ ਮੈਂ ਨਾ ਕਰਾਂ। ਫਿਰ ਉਹ ਹਰੇਕ ਜਗ੍ਹਾ ਡਰਨਾ ਚਾਹੀਦਾ। ਹੁਣ ਆਪਣੇ ਦੇਸ਼ ਲਗਾ ਲਓ, ਇੰਨਾ ਸਾਰਾ ਪਖੰਡ ਕਰ ਰਿਹਾ, ਰੱਬ ਤੋਂ ਦਿਖਾਉਂਦਾ ਤਾਂ ਰੱਬ ਮੰਨਦੇ ਆ, ਪਰ ਰੱਬ ਨੂੰ ਪਤਾ ਨਹੀਂ ਇਹ ਮੰਨਦੇ ਕਿ ਨਹੀਂ ਮੰਨਦੇ ਨਾ, ਆਪਣੇ ਸਾਰੇ ਦੇਸ਼ ਦਾ ਸੱਤਿਆਨਾਸ਼ ਕਰ ਰੱਖਿਆ ਹੈ।
ਹਾਂ, ਕਿਉਂਕਿ ਸਭ ਤੋਂ ਵੱਡਾ ਕਾਰਨ ਇਹੀ ਹੈ ਚਲਾਕੀ, ਹੈ ਨਾ, ਧੋਖਾ ਉਹਦੇ ਨਾਲ। ਇਹ ਆਪਾਂ ਨੂੰ ਸਮਝਣਾ ਪੈਣਾ, ਕਿਉਂਕਿ ਇਹ ਵੀ ਨਹੀਂ ਹੈ ਵੀ ਕੋਈ ਜ਼ੋਰ ਨਹੀਂ ਹੈ ਕਿਸੇ 'ਤੇ ਵੀ ਉਹਨੂੰ ਮੰਨੀਏ, ਪਰ ਆਪਾਂ ਕੰਮ ਇਹੋ ਜਿਹੇ ਕਰੀਏ ਵੀ ਯਾਨੀ ਕਿ ਦੂਜੇ ਨੂੰ ਲੱਗੇ ਕਿ ਵਾਕਈ ਬਾਈ ਇਹਦੇ ਵਿੱਚ ਹੀ ਰੱਬ ਹੈ, ਹੈ ਨਾ, ਇਮਾਨਦਾਰੀ 'ਤੇ ਚੱਲੀਏ।
ਹਾਂ, ਰੱਬ ਨੂੰ ਹੋਰ ਚਾਹੀਦਾ ਵੀ ਕੀ ਹੋਏਗਾ ਵੀ ਜਿਹੜਾ ਬੰਦਾ ਸਮਝ ਕੇ, ਜਿੱਦਾਂ ਆਪਣੇ ਗਾਣੇ ਵਿੱਚ ਚੱਲਦਾ, ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਰੱਬ ਨੂੰ ਸਮਝ ਕੇ ਪਹਿਲਾਂ ਸਭ ਤੋਂ ਪਹਿਲਾਂ ਸਮਝੋ, ਫੇਰ ਵਧੀਆ ਕੰਮ ਕਰੋ। ਵੀ ਇਸ ਤੋਂ ਵੱਧ ਰੱਬ ਸਾਡੇ ਤੋਂ ਆਸ ਵੀ ਕੀ ਕਰੇਗਾ, ਉਹਨੂੰ ਕੀ ਚਾਹੀਦਾ ਹੋਏਗਾ ਇਸ ਤੋਂ ਵੱਧ।
ਹਾਂ, ਕਿਉਂਕਿ ਦੇਖੋ ਆਪਾਂ ਸਮਾਜ ਦੇਖਦੇ ਹਾਂ ਨਾ ਵੀ ਕਿਸੇ ਨਾਲ ਕੁਛ ਹੁੰਦਾ ਨਾ, ਆਪਾਂ ਇਹੀ ਗੈਸ ਕਰਦੇ ਹਾਂ ਨਾ ਵੀ ਇਹਦੇ ਮਾੜੇ ਕਰਮ ਹੈ ਵੀ ਤਾਂ ਇਹਨੂੰ ਇਹ ਸਜ਼ਾ ਮਿਲੀ।
ਪਰ ਆਪਾਂ ਨੂੰ ਵੀ ਸੋਚਣਾ ਪਏਗਾ ਨਾ ਵੀ ਆਪਣਾ ਚਲੋ ਉਹ ਕਰਮ ਨਹੀਂ ਹੋਏਗਾ, ਕੋਈ ਨਾ ਕੋਈ ਤਾਂ ਆਪਾਂ ਕਰਮ ਇੱਦਾਂ ਦਾ ਕਰ ਹੀ ਰਹੇ ਹਾਂ ਨਾ, ਉਹ ਤੋਂ ਚਲਾਕੀ ਕਰਕੇ। ਉਹਦਾ ਵੀ ਇਨਸਾਫ ਇੱਥੇ ਹੋਣਾ, ਇਸੀ ਜੂਨ 'ਚ ਹੋਣਾ, ਅੱਗੇ ਕੁਛ ਨਹੀਂ ਹੈ, ਨਾ ਕਿਸੇ ਨੇ ਦੇਖਿਆ, ਨਾ ਕਿਸੇ ਨੇ ਜਾਣਿਆ, ਯਾਨੀ ਕਿ ਜੋ ਹੈ ਇੱਥੇ ਹੀ ਹੈ, ਇਹ ਸਮਝਣਾ ਪੈਣਾ ਆਪਾਂ ਨੂੰ।
ਹਾਂ, ਆਪਾਂ ਵੈਸੇ ਵੀ ਦੇਖੀਏ ਵੀ ਇੱਕ ਰੱਬ ਬੰਦਾ ਪਿਆਰ 'ਚ ਮੰਨ ਰਿਹਾ ਹੈ, ਇੱਕ ਸਿਰਫ ਜਾਂ ਮਤਲਬ ਨੂੰ ਜਾਂ ਸਿਰਫ ਦੁੱਖ ਦੂਰ ਕਰਨ ਵਾਸਤੇ ਉੱਦਾਂ ਮੰਨ ਰਿਹਾ ਹੈ। ਰੱਬ ਨੂੰ ਉਸ ਚੀਜ਼ ਦਾ ਪਤਾ ਵੀ ਹੈ, ਬੰਦੇ ਨੂੰ ਸਿਰਫ ਮਤਲਬ ਹੈ, ਇਹਨੂੰ ਕੋਈ ਕੋਈ ਚੀਜ਼ ਮੰਗ ਰਿਹਾ ਹੈ ਜਾਂ ਇਹਨੂੰ ਕੋਈ ਤਕਲੀਫ ਹੈ। ਹੁਣ ਮੰਗ ਵੈਸੇ ਤਾਂ ਵੀ ਇੱਕ ਬੰਦੇ ਨੇ ਅੰਦਰੋਂ ਭਿੱਜ ਕੇ ਰੱਬ ਨੂੰ ਸਮਝ ਕੇ ਵੀ ਹਾਂ ਕੋਈ ਸ੍ਰਿਸ਼ਟੀ ਚਲਾਉਣ ਵਾਲਾ ਹੈ, ਮੈਨੂੰ ਉਹਦਾ ਵੀ ਤਾਂ ਮੰਨ ਰਿਹਾ ਹੈ। ਇਸ ਚੀਜ਼ ਦਾ ਰੱਬ ਨੂੰ ਵੀ ਤਾਂ ਪਤਾ ਹੀ ਹੋਏਗਾ ਵੀ ਇਹ ਬੰਦੇ ਦੀ ਕੀ ਭਾਵਨਾ, ਅੰਦਰੋਂ ਕੀ ਸ਼ਰਧਾ ਹੈ।
ਹਾਂ, ਕਿਉਂਕਿ ਜੋ ਇਹ ਅੱਜ ਆਪਣੇ ਹੈ ਨਾ, ਮੰਨ ਲਓ ਦੁਨਿਆਵੀ ਰੱਬ ਬਣੀ ਬੈਠੇ ਆ ਨਾ, ਇਹ ਤਾਂ ਇੱਕ ਦਫ਼ਤਰ 'ਚ ਨਹੀਂ ਹੁੰਦਾ ਵੀ ਹਾਂ ਜੀ ਇਹ ਇੰਨੇ ਪੈਸੇ ਦਿਓ ਤਾਂ ਇਹ ਫਾਈਲ ਅੱਗੇ ਜਾਏਗੀ। ਇਹ ਸਾਡੇ ਨਾਲ ਉੱਦਾਂ ਹੀ ਹੈ ਨਾ ਵੀ ਇੱਦਾਂ ਕਰੋ ਤਾਂ ਰੱਬ ਖੁਸ਼ ਹੋਏਗਾ, ਇਹ ਬਲੀ ਦਿਓ ਜਾਂ ਇਹ ਕਰੋ ਹੈ ਨਾ ਵੀ ਤਾਂ ਰੱਬ ਖੁਸ਼ ਹੋਏਗਾ। ਹਾਂਜੀ ਵੀਰੋ, ਇੱਦਾਂ ਦਾ ਕੁਛ ਨਹੀਂ ਹੈ ਹੈ ਨਾ, ਆਪਾਂ ਨੂੰ ਉਹ ਸਮਝਣਾ ਪੈਣਾ। ਜਿੱਦਾਂ ਛੇਤੀ ਆਪਾਂ ਸਮਝ ਜਾਂਗੇ, ਆਪ ਮੂਰਖ ਬਣਨ ਤੋਂ ਬਚਾਂਗੇ, ਰੱਬ ਤੋਂ ਵੀ ਹੈ ਨਾ, ਰੱਬ ਨੂੰ ਵੀ ਉਹ ਕਰਾਂਗੇ, ਸਮਝਾਂਗੇ। ਇਹ ਸਾਡਾ ਜੋ ਵਿਸ਼ਾ ਸੀ ਨਾ ਅੱਜ ਦਾ ਵੀ ਵੀ ਝੂਠ ਆਪਾਂ ਚਲੋ ਬੋਲਦੇ ਹਾਂ ਨਾ, ਕਿਸੇ ਨਾਲ ਧੋਖਾ ਫਰੇਬ ਕੁਛ ਵੀ ਕਰਦੇ ਹਾਂ, ਉਹ ਸਮਝਣਾ ਪੈਣਾ ਵੀ ਇਹਦਾ ਵੀ ਯਾਨੀ ਕਿ ਨੁਕਸਾਨ ਕੀ ਕਿਸ ਨੂੰ ਹੈ, ਉਹ ਮੁੜ ਮੁੜਾ ਕੇ ਸਿੱਧਾ ਆਪਣੇ 'ਤੇ ਪਏਗਾ। ਤਾਂ ਆਪਾਂ ਨੂੰ ਅੱਜ ਤੋਂ ਵੀਰੇ ਕਾਫੀ ਤੇ ਸਮਝਣਾ ਪੈਣਾ ਵੀ ਨਾ ਆਪਾਂ ਉਸਦਾ ਮੂਰਖ ਬਣਾਈਏ, ਉਹ ਸਭ ਕੁਝ ਦੇਖ ਰਿਹਾ, ਜਾਂ ਫਿਰ ਨਾ ਹੀ ਮੰਨੀਏ। ਇਹ ਜੋ ਸਾਡਾ ਅੱਜ ਦਾ ਵਿਸ਼ਾ ਸੀ, ਤੁਹਾਨੂੰ ਚੰਗਾ ਲੱਗਿਆ ਹੋਵੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।